ਆਪਾਂ ਆ ਗਏ ਅੱਜ ਚੀਕੂ ਨੂੰ ਮਿਲਣ। ਚੀਕੂ ਹਾਏ ਬੋਲੋ, ਹਾਏ।
ਫਿਰ ਤੂੰ ਦੂਰ ਤੇ ਲਾ ਲੈਂਦੇ ਵੀਡੀਓ।
ਚੀਕੂ ਦੀ ਤੁਹਾਡੀ ਮੁਲਾਕਾਤ ਜਿਹੜੀ ਪਹਿਲਾਂ ਹੋਈ ਸੀ, ਬੜੀ ਸ਼ਾਨਦਾਰ ਮੁਲਾਕਾਤ ਸੀ।
ਸਾਬਣ ਤਾਂ ਲਾ ਲਾ, ਫਿਰ ਬਾਅਦ ਚ ਕਰਾਂਗੇ।
ਚੀਕੂ ਨੂੰ ਨਹਾਉਣ ਲੱਗੇ ਸੀਗੇ, ਪਰ ਆਪਾਂ ਆ ਗਏ ਆ ਇੱਥੇ ਤੇ ਹੁਣ ਚੀਕੂ ਨੂੰ ਨਹਾਉਣਾ ਨਹੀਂ ਹੈਗਾ। ਚੀਕੂ ਕੀ ਹੋਇਆ ਪੁੱਤ ਹੈ?
ਸਵੇਰ ਦਾ ਨਹਾਉਂਦਾ ਵੀ ਨਹਾ ਕੇ ਦੁਕਾਨ।
ਸੋ ਬਾਬਿਓ, ਬਲੌਗ ਨੂੰ ਲਾਈਕ ਕਰ ਦਿਆ ਕਰੋ, ਚੀਕੂ ਨੂੰ ਫੇਮਸ ਕਰ ਦਿਓ ਥੋੜਾ ਜਿਹਾ। ਚੀਕੂ ਹਾਏ ਬੋਲੋ, ਹਾਏ। ਲਓ ਬਈ, ਚੀਕੂ ਥੋੜਾ ਜਿਹਾ ਵੱਡਾ ਹੋ ਗਿਆ।
ਇਹ ਹੁਣ ਪੱਟੀ ਕਿਹੜੇ ਵੇਲੇ ਕਰਾਉਣੀ?
ਤਾਂ ਹੀ ਪੁੱਛਦਾ ਕੀ ਕੀ ਕਿਉਂ ਚੱਕਿਆ। ਪਰ ਤੂੰ ਪਰਚੀ ਕੀ ਕਰਨ ਲੈ ਗਈ ਇੱਥੇ? ਤੂੰ ਵੱਡੀ ਗਲਾਟੀ ਬਣੀ ਫਿਰਦੀ, ਸਿੱਧਾ ਚੱਲ ਜਾਣਾ ਸੀ ਉਹਨੇ ਉੱਥੋਂ।
ਆ ਡਾਕਟਰ ਬਣਦੇ ਰਹਿੰਦੇ।
ਨਾ ਹੁਣ ਤਾਂ ਹੁਣ ਤਾਂ ਪੱਟੀ ਹੋਣੀ ਨਹੀਂ।
ਸੋ ਬਾਬਿਓ,
ਓਏ
ਨਹੀਂ ਨਹੀਂ,
ਚੀਕੂ ਨੂੰ ਹਾਏ ਬੋਲ ਦੋ ਯਾਰ।
ਹੁਣ ਨਹੀਂ ਪੱਟੀ ਹੋਣੀ। ਗਿਆਰਾਂ ਵਜੇ ਡਾਕਟਰ ਨੇ ਉੱਥੇ ਜਾਣਾ, ਹੁਣ ਕਿੱਥੇ ਹੋਣੀ?
ਚੀਕੂ ਮੇਰਾ ਬੁੱਗੂ, ਸੋਹਣਾ ਬੁੱਗੂ।
ਭਾਈ ਗਿਆਰਾਂ ਵਜੇ ਦੀ ਕਰਾਈ ਆ ਜਾ ਕੇ।
ਉਹ ਭਰਾਵਾ, ਗਿਆਰਾਂ ਵਜੇ ਡਾਕਟਰ ਚੱਲਦਾ ਪਿਆ।
ਸੋ ਬਾਬਿਓ, ਆਪਣਾ ਘਰ ਚੈੱਕ ਕਰ ਲਓ, ਆ ਆਪਣਾ ਘਰ ਆ।
ਚੱਲ ਪੱਟੀ ਦਾ ਕੀ ਆ, ਤੂੰ ਦਵਾਈ ਲੈਣੀ ਆ ਮੇਨ ਤਾਂ।
ਸੋ ਇੱਕ ਬੰਦੇ ਨੂੰ ਤੁਹਾਨੂੰ ਮਿਲਾਉਣਾ, ਹਲੇ ਨਹਾਉਂਦਾ ਪਿਆ ਆ। ਨਾਲ ਦੋ ਜੇ ਤਾਤੇ ਬਾਬਾ ਜੀ, ਤੁਹਾਨੂੰ ਜੇ ਦਿਖਾਤਾ ਨਾ ਨਹਾਉਂਦਾ ਮੈਂ, ਤੂੰ ਵੀ ਬਾਗਮ ਬਾਗ ਰਹਿ ਜਾਣਾ। ਕਿਉਂ ਡੈਡੀ, ਕੀ ਕਹਿਣਾ ਚਾਹੁੰਦੇ ਆ ਡੈਡੀ ਉਸ ਮੁੰਡੇ ਬਾਰੇ? ਡੈਡੀ ਜੀ, ਡੈਡੀ ਜੀ, ਡੈਡੀ ਜੀ ਸਾਡੇ ਥੋੜੇ ਕਰੂਪੇ ਹੋਏ ਆ। ਸੋ ਆਜੋ ਬਾਬੇ, ਤੁਹਾਨੂੰ ਅੰਦਰ ਦਿਖਾ ਦਈਏ ਮਾਹੌਲ। ਚੱਲ ਆ ਆਪਣੇ ਘਰ ਦਾ ਮਾਹੌਲ ਆ। ਸੋ ਆ ਆਪਣੇ ਬਾਈ ਦਾ ਰੂਮ ਆ, ਅੰਦਰ ਜਾਣਾ ਮਨਾ ਆ ਬਾਈ ਜੀ, ਪੋਚਾ ਲੱਗਾ ਆ। ਸੋ ਆ ਆਪਣਾ ਇੱਧਰ ਪ੍ਰਾਈਵੇਟ ਰੂਮ ਆ ਬਾਬਿਓ, ਕੁਝ ਖਾਸ ਨਹੀਂ ਹੈਗਾ ਹਜੇ ਬਣਿਆ। ਤੇ ਆ ਬਾਬਾ ਜੀ ਆਪਣਾ ਹੈਗਾ ਦੂਜਾ, ਜਿੱਥੇ ਆਪਾਂ ਘਰ ਦੀਆਂ ਪਟਰ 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 ਚੀਜ਼ਾਂ ਰੱਖੀ ਦੀਆਂ। ਕਿਉਂ ਚੀਕੂ? ਤੇ ਤੁਹਾਨੂੰ ਚੀਕੂ ਦਾ ਵੀ ਘਰ ਦਿਖਾਵਾਂਗੇ। ਇੱਧਰ ਚੀਕੂ ਹੁਣੀ ਘੁੰਮਦੇ ਫਿਰਦੇ ਆ। ਸੋ ਬਾਬਿਓ, ਆਹ ਆਪਣੀ ਰਸੋਈ ਆ, ਕਿਚਨ ਚੈੱਕ ਕਰੋ। ਫਰਿੱਜ ਵੀ ਤੁਹਾਨੂੰ ਦਿਖਾਉਂਦੇ ਆ। ਕੁਛ ਨਹੀਂ ਹੈਗਾ ਫਰਿੱਜ 'ਚ, ਖਾਲੀ ਭਾਂਡੇ ਹੀ ਪਏ ਹੋਏ ਯਾਰ। ਅੱਜ ਤਾਂ ਮਾਹੌਲ ਗਰਮ ਹੀ ਨਹੀਂ ਹੈਗਾ, ਬੜਾ ਗੰਦ ਪਾਇਆ ਰਸੋਈ ਦੇ ਵਿੱਚ। ਚੀਕੂ ਦਾ ਘਰ ਕਿੱਥੇ ਆ ਡੈਡੀ? ਉਹ ਬਾਈ ਜੀ ਚੀਕੂ ਦਾ ਘਰ ਆ। ਆ ਲਓ, ਇਹਦੇ ਵਿੱਚ ਆਪਣਾ ਚੀਕੂ ਐ ਜਾਂਦਾ ਅੰਦਰ ਨੂੰ। ਉਹ ਮਾਸੀ ਦਾ ਮੁੰਡਾ ਆਇਆ ਹੋਇਆ ਨਾਲ। ਅੰਮਾ ਇਹਨੂੰ ਨਲਾਉਣ ਲਈ ਹਨਾ ਕਮ ਸੇ ਕਮ ਤੁਹਾਨੂੰ ਟੈਂਕਰ ਚਾਹੀਦਾ।
ਇਹ ਵੀ ਵਲੌਗ 'ਚ ਦੱਸਣਾ।
ਓਏ ਓਏ ਓਏ, ਮੈਂ ਵਿੱਚ ਤੇਰਾ ਲਿਆਂਦਾ।
ਫੇਰ
ਬੋਲ ਤੇ ਦੇ ਕੇ ਨਾ ਮੂੰਹ ਆਈ ਕੱਢ ਦੇਣਾ ਵਲੋਗ।
ਸੋ ਬਾਬੇ ਬਲੌਗ ਨੂੰ ਗਾਲਾਂ ਕੱਢਦੇ ਹੋਏ ਵੱਡੇ ਭਾਜੀ। ਮੰਮਾ ਸਾਬਣ ਨਹੀਂ ਵੱਡਾ ਲਿਆ ਕੁਛ ਇਹਦੇ ਮਲਣ ਨੂੰ ਟੂਹੀ ਤੇ। ਉਹ ਤੇਰੀ ਭੈਣ।
ਉਹ ਵੀ ਕੀ ਕਰੀ ਜਾਂਦਾ ਆ?
ਉਹ ਕਿਹੜਾ ਤੇਰੀ ਵੀਡੀਓ ਬਣਾਉਂਦਾ?
ਫਰਕ ਪੈ ਗਿਆ ਨਾ ਦਿਮਾਗ 'ਚ, ਫਰਕ ਫਰਕ ਪੈ ਗਿਆ ਇਹਦੇ ਬਸ।
ਸੋ ਬਾਬੇ ਨੱਕ ਦੇ ਨੱਕ ਤੇ ਚੂਹਾ ਇਹਦੇ ਐਡਾ ਲੱਗਾ।
ਉਹਦੇ ਕੱਪੜੇ ਨਾ ਭੇਜਣ ਨਾ ਪਏ ਤੇ ਨਲਕੇ ਪਵਾਏ।
ਕੱਛਾ ਕੁੱਛਾ ਇਹਦੇ ਮੂਹਰੇ ਫੇਲ ਆ ਬਾਬੇ। ਉਹ
ਹਾਂ, ਕੀ ਇਹ ਠੰਡਾ ਹੁੰਦਾ?
ਬਾਬੇ ਨਹਾਉਂਦਾ ਸਾਡਾ ਵੱਡਾ ਭਰਾ, ਤਿੰਨ ਚਾਰ ਟੱਪ ਲੱਗ ਗਏ ਆ ਨਹਾਉਣ ਨੂੰ।
ਪਤੀਲਾ ਲਿਆਈ, ਪਤੀਲਾ, ਪਤੀਲਾ।
ਆ ਦੂਜਾ ਪਤੀਲਾ ਰੈਡੀ ਆ ਬਾਬੇ, ਆ ਦੇਖ ਦੂਜਾ ਪਤੀਲਾ ਰੈਡੀ ਆ ਬਾਬੇ।
ਓ ਯਾਰ, ਆ ਕੀ ਪਾਇਆ, ਆ ਕੀ ਪਾਇਆ, ਆ ਕੀ ਪਾਇਆ?
ਇੱਕ ਤਿੰਨ ਪਤੀਲੇ ਲੱਗ ਗਏ ਆ ਬਾਬੇ, ਗਰਮ ਹੋ ਗਏ ਪਾਣੀ ਦੇ, ਦੂਜਾ ਪਤੀਲਾ ਰੈਡੀ ਆ।
ਹੁਣ ਫੜ ਜਾ ਯਾਰ,
ਡੇਢ ਡੇਢ ਤੱਕ ਪਿੰਨੀ ਨੂੰ ਲੱਗ ਗਈ।
ਟਾਈਮ ਲੈ।
ਡੇਢ ਟੈਂਕੀ ਲੱਗ ਗਈ ਬਾਬੇ ਨਹਾਉਣ ਨੂੰ।
ਮੇਰਾ ਭੌਂ ਪਿਆ ਵਾ ਚਿਹਰਾ ਲੱਗ ਜਾਂਦਾ। ਆ ਦੇ ਤੋਲੀਆ ਰੋਬੀ ਹੱਥ ਲਾ ਜੇ ਪਿਆ ਫਿਰ।
ਸੋ ਬਾਬੇ ਜਦੋਂ ਅਸੀਂ ਨਹਾਈਦਾ, ਚੀਕੂ ਇੱਕ ਡੱਬੇ ਨਾਲ ਨਹਾ ਲੈਂਦਾ, ਡੈਡੀ ਆਪਣਾ ਡੇਢ ਬਾਲਟੀ ਨਾਲ ਨਹਾ ਲੈਂਦਾ। ਇਹਨੂੰ ਇਕੱਲੇ ਨੇ ਬਾਬੇ ਸਾਰੇ ਘਰ ਦੇ ਭਾਂਡੇ ਲੱਗ ਜਾਂਦੇ, ਤਿੰਨ ਚਾਰ ਟੱਬ ਲੱਗ ਜਾਂਦੇ।
ਓਏ,
ਤੋਲੀਆ ਨਹੀਂ, ਇਹਨੂੰ ਬੈੱਡ ਦੀ ਚਾਦਰ ਲਿਆ ਕੇ ਜਾ ਡੈਡੀ, ਬੋਰੀ ਬੂਰੀ ਲੈ ਕੇ ਆ ਬਾਹਰੋਂ। ਜਿੱਦਾਂ
ਇਹਦਾ ਦਿਮਾਗ ਖਰਾਬ ਹੋਇਆ।
ਹੋ ਗਿਆ ਹਲੇ ਫਰਕ ਜਮਾ ਕਰਾਉਣੇ ਵਾਲਾ ਰਹਿ ਗਿਆ ਇਹ।
ਜਿੱਦਾਂ ਬਾਬਿਓ ਜਿੱਦਾਂ ਬਾਬਿਓ ਪਿੰਡਾ ਸਾਫ ਜਿੱਦਾਂ ਬਾਬਿਓ ਪਿੰਡਾ ਸਾਫ ਕਰਦਾ ਨਾ ਇਹ, ਘੱਟੋ ਨਹੀਂ ਘੱਟ ਤੋਲੀਏ 'ਚ ਚਾਰ ਮੋਰੀਆਂ ਕਰ ਦਿੰਦਾ।
ਨਹੀਂ, ਬਾਬੂ ਰੋਟੀ ਖਾਣੀ ਜੇ ਖਾਣੀ ਤਾਂ।
ਬਸ ਇਹ ਹੈ ਨਾ, ਉੱਥੇ ਜਮਾ ਕਰਾਉਣੇ ਵਾਲਾ ਰਹਿ ਗਿਆ, ਅੰਮ੍ਰਿਤਸਰ ਆ ਸਲਾਈਆਂ ਵਾਲਾ ਜਿਹੜਾ
ਇਹ ਤੇ ਪੱਪੂ ਜੀ
ਓਏ, ਰੋਟੀ ਖਾਣੀ ਤਾਂ।
ਜਿੱਥੇ ਪੱਪੂ ਲੈ ਗਿਆ।
ਉਹ ਪਟੂਈ ਦਾ ਨਾਮ ਦਾ
ਢੂਹੀ ਨਹੀਂ ਸਾਫ ਕਰਨੀ, ਹੱਥੇ ਨਹੀਂ ਪਹੁੰਚਦਾ ਢੂਹੀ ਤੱਕ।
ਹੁਣ ਦਵਾਈ ਲੈਣ ਜਾਣਾ ਆ ਦਾ ਦੰਦ ਕੱਢੀ ਜਾਂਦਾ ਤੂੰ।
ਆਹੋ
ਸੋਲਾਂ ਸਾਲ ਹੋਏ, ਕਹਿੰਦਾ ਪਿੰਨੀ ਨੂੰ ਸਾਬਣ ਨਹੀਂ ਲੱਗਾ, ਪਿੰਨੀ ਨੂੰ ਸਾਬਣ ਨਹੀਂ ਲੱਗਾ।
ਹੈਂ, ਪਿੰਨੀਆਂ ਨਹੀਂ ਬਾਬੇ ਇਹਦੀਆਂ, ਪਿੰਨੇ ਆ ਪਿੰਨੇ।
ਕਿਹਦਾ ਖੜੇ?
ਇਹਨੂੰ ਭੈਣ ਚੋਦ ਨੂੰ ਸਮਝਾ ਤਾ, ਖੜਾ ਮੇਰੇ ਵੱਲ ਨੂੰ ਦੇਖਦਾ ਜਿੱਦਾਂ ਨਕਲਾਂ ਕਰਨੇ ਵਾਲਾ ਹੁੰਦਾ।
ਓਏ, ਕੀ ਗੱਲ ਆ ਹੈ?
ਹਾਂਜੀ ਡੈਡੀ ਜੀ। ਸੋ ਬਾਬੇ ਚੀਕੂ ਸਾਡਾ ਸੌਣ ਲੱਗਾ ਹੁਣ। ਉਹ ਦੇਖੋ ਬਾਬੇ ਪਿੱਛੇ ਹਟ ਜਾ ਅੰਮਾ ਯਾਰ, ਮਾਰੀ ਜਾਂਦੀ।
ਤੂੰ ਕਿਉਂ ਕਰਦਾ ਪਿਆ ਪੁੱਟੇ ਕੰਮ? ਰੋਟੀ ਖਾਣਾ ਪਿਆ ਕਰ।
ਤੂੰ ਜਾਇਆ ਹੁਣ, ਪਰ ਪੱਟੀ ਕਰਨੀ ਨੀ ਉਹਨਾਂ ਨੇ ਬਾਅਦ ਚ।
ਸੋ ਬਾ ਚੱਲੇ, ਤੈਨੂੰ ਤੈਨੂੰ ਦੇਖਦਾ, ਤੂੰ ਨਹੀਂ ਜਾਣਾ ਨਾਲ ਮੇਰੇ?
ਜਾਣਾ ਨਹੀਂ ਫੇ।
ਮੈਨੂੰ ਕੀ, ਪਰਚੀ ਤੇਰੀ ਉਹ ਪਈ ਆ।
ਚਲੋ ਠੀਕ ਹੈ ਬਾਬੇ, ਅੱਜ ਦਾ ਬਲੌਗ ਤੁਹਾਡਾ ਇੰਨਾ ਕੀ ਸਮਾਪਤ ਕਰਦੇ ਆ।
ਪੈਸੇ ਕਿੰਨੇ ਆ ਕੋਲ?
ਪੈਸੇ ਮੇਰੇ ਕੋਲ ਹੈਗਾ ਦਸ ਲੱਖ ਰੁਪਈਏ, ਤੂੰ ਦੇਣੇ ਆ? ਸੋ ਚਲੰ ਚੰਗਾ ਬਾਬਿਓ।
ਜੇ ਨਾ ਰੋਜ਼ ਤੂੰ ਤੇਰੀ ਨੈਟ ਤੇ ਕਿਤੇ ਮੈਂ ਟੂ ਟੂ ਦੇਖ ਲਈ ਇਹ।
ਟਿਊ ਟਿਊ ਕੀ ਹੁੰਦਾ
ਮੈਂ ਮਾਰ ਮਾਰ ਸੁੱਟ ਦੇਣਾ।
ਭਰਾਵਾ? Youtube ਹੁੰਦਾ, ਟਿਊ ਟਿਊ ਨਹੀਂ ਹੁੰਦਾ।
ਆਹੋ, ਪੁੱਠੇ ਕੰਮ ਕਰਦਾ ਰਹਿੰਦਾ ਤੂੰ।
ਟਿਊ ਟਿਊ। ਸੋ ਆਉਣ ਵਾਲੇ ਵਲੌਗ 'ਚ ਤੁਹਾਨੂੰ ਡੈਡੀ ਨੂੰ ਵੀ ਮਿਲਾਵਾਂਗੇ। ਓਕੇ ਪਾਪਾ,
ਕੰਨ ਫੜ ਲਈ ਡੈਡੀ ਦਾ।
ਚਲੋ ਚੰਗਾ ਬਾਬੇ, ਚਲੀਏ ਪੱਟੀ ਕਰਾਉਣ। ਸੋ ਮਿਲਦੇ ਆ ਚੀਕੂ ਦੇ ਨਾਲ, ਬਾਏ ਬਾਏ।
ਰੋਟੀ ਖਾ ਲੈ।
ਰੋਟੀ ਮੈਂ ਖਾ ਕੇ ਆਇਆ। ਚਲੋ ਮੈਂ ਤੇ।
ਕੱਟ ਦੇ ਮੁੰਡੇ।